ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਹੈ, ਹੀਟ ਵੇਵ, ਸੋ ਬਚ ਕੇ ਰਹੋ ਔਰ ਬਚਣ ਦਾ ਇੱਕ ਬਹੁਤ ਚੰਗਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਭੁੱਜੇ ਹੋਏ ਛੋਲੇ ਦੋ ਕੌਲੀ ਬਿਨਾਂ ਛਿਲਕੇ ਤੋਂ, ਸੌਂਫ, ਸਿੰਪਲ ਸੌਂਫ, ਇੱਕ ਕੌਲੀ ਧਾਗੇ ਵਾਲੀ ਮਿਸ਼ਰੀ, ਇੱਕ ਕੌਲੀ ਗੁਲਾਬ ਦੀਆਂ ਪੱਤੀਆਂ, ਅੱਧੀ ਕੌਲੀ ਚਾਰੋਂ ਮਗਜ਼, ਅੱਧੀ ਕੌਲੀ ਖਸਖਸ, ਦਸ ਕੁ ਇਲਾਇਚੀਆਂ ਛੋਟੀਆਂ ਹਰੀਆਂ, ਵੀਹ ਦਾਣੇ ਬਦਾਮ ਦੇ ਤੇ ਵੀਹ ਹੀ ਕਾਲੀਆਂ ਮਿਰਚਾਂ ਸਾਬਤ, ਠੰਡੀ ਠੰਡੀ ਸ਼ੱਕਰ। ਦੇ ਦੇ ਗੇੜਾ, ਦੇ ਦੇ ਗੇੜਾ। ਇਹ ਲਗਾ ਦੋ ਛਾਣਾ, ਬਾਕੀ ਜੋ ਰਹਿ ਗਿਆ ਸੰਭਾਲ ਲਓ। ਚੀਅਰਸ। ਠੰਡਾ ਠੰਡਾ, ਕੂਲ ਕੂਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Hobby Dhaliwal ਅਕਸਰ ਆਪਾਂ ਦੇਖਦੇ ਹਾਂ ਕਿ ਫਿਲਮਾਂ ਦੇ ਵਿੱਚ ਦਮਦਾਰ ਅਦਾਕਾਰੀ ਕਰਦੇ ਨਜ਼ਰ ਆਉਂਦੇ ਨੇ, ਪਰ ਇਸ ਵੇਲੇ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਡਰਿੰਕ ਬਣਾਉਣ ਦਾ ਤਰੀਕਾ ਦੱਸਿਆ ਵੀ ਤੁਸੀਂ ਇਹ ਡਰਿੰਕ ਬਣਾ ਕੇ ਘਰ ਦੇ ਵਿੱਚ ਗਰਮੀ ਤੋਂ ਕਿਵੇਂ ਬਚ ਸਕਦੇ ਹੋ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਇਸ ਵਕਤ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ, ਲੂੰ ਵਗ ਰਹੀ ਹੈ, ਗਰਮੀ ਬਹੁਤ ਜ਼ਿਆਦਾ ਹੈ, ਲੋਕ ਬਾਹਰ ਨਹੀਂ ਨਿਕਲਦੇ ਪਏ। ਸੋ ਕੰਮਕਾਜ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਆ ਤੇਜ਼ੀ ਨਹੀਂ ਹੈ, ਕੰਮਕਾਜ ਵੀ ਜਿਹੜੇ ਹੌਲੀ ਹੋਏ ਨੇ। ਸੋ ਇਸ ਨੂੰ ਦੇਖਦੇ ਹੋਏ ਤੁਸੀਂ ਲੂੰ ਤੋਂ, ਤੁਸੀਂ ਗਰਮੀ ਤੋਂ ਕਿਵੇਂ ਬਚ ਸਕਦੇ ਹੋ? ਸੋ ਅਦਾਕਾਰ Hobby Dhaliwal ਨੇ ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਹੈਂਡਲ ਤੇ, ਆਪਣੇ ਇੰਸਟਾਗ੍ਰਾਮ ਹੈਂਡਲ ਤੇ ਸ਼ੇਅਰ ਕੀਤੀ ਆ। ਸੋ ਤੁਸੀਂ ਵੀ ਇਹ ਦੇਖੋ ਵੀਡੀਓ ਤੇ ਘਰ ਦੇ ਵਿੱਚ ਡਰਿੰਕ ਬਣਾਓ ਤੇ ਤੁਸੀਂ ਗਰਮੀ ਤੋਂ ਕਿਵੇਂ ਬਚ ਸਕਦੇ ਹੋ। ਸੋ ਇਹ ਡਰਿੰਕ ਪੀਓ ਤੇ ਗਰਮੀ ਤੋਂ ਬਚੋ ਤੇ ਦੇਖੋ ਸਭ ਤੋਂ ਪਹਿਲਾਂ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਹੈ, ਹੀਟ ਵੇਵ, ਸੋ ਬਚ ਕੇ ਰਹੋ ਔਰ ਬਚਣ ਦਾ ਇੱਕ ਬਹੁਤ ਚੰਗਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਭੁੱਜੇ ਹੋਏ ਛੋਲੇ ਦੋ ਕੌਲੀ ਬਿਨਾਂ ਛਿਲਕੇ ਤੋਂ, ਸੌਂਫ, ਸਿੰਪਲ ਸੌਂਫ, ਇੱਕ ਕੌਲੀ ਧਾਗੇ ਵਾਲੀ ਮਿਸ਼ਰੀ, ਇੱਕ ਕੌਲੀ ਗੁਲਾਬ ਦੀਆਂ ਪੱਤੀਆਂ, ਅੱਧੀ ਕੌਲੀ ਚਾਰੋਂ ਮਗਜ਼, ਅੱਧੀ ਕੌਲੀ ਖਸਖਸ, ਦਸ ਕੁ ਇਲਾਇਚੀਆਂ ਛੋਟੀਆਂ ਹਰੀਆਂ, ਵੀਹ ਦਾਣੇ ਬਦਾਮ ਦੇ ਤੇ ਵੀਹ ਹੀ ਕਾਲੀਆਂ ਮਿਰਚਾਂ ਸਾਬਤ, ਠੰਡੀ ਠੰਡੀ ਸ਼ੱਕਰ। ਦੇ ਦੇ ਗੇੜਾ, ਦੇ ਦੇ ਗੇੜਾ। ਇਹ ਲਗਾ ਦੋ ਛਾਣਾ, ਬਾਕੀ ਜੋ ਰਹਿ ਗਿਆ ਸੰਭਾਲ ਲਓ।
ਚੀਅਰਸ। ਠੰਡਾ ਠੰਡਾ, ਕੂਲ ਕੂਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।